ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਅੱਜ ਤੁਹਾਡੇ ਲਈ ਇੱਕ ਕੱਪ ਪਲੇਟਾਂ ਦੀ ਵੀਡੀਓ ਲੈ ਕੇ ਆਏ ਹਾਂ ਜੀ। ਦੇਖੋ ਕੱਪ ਪਲੇਟਾਂ ਕਿਵੇਂ ਪੈਂਦੀਆਂ ਜੀ, ਆਪਾਂ ਇਹਦੇ ਬਾਰੇ ਦੱਸਦੇ ਹਾਂ। ਆਪਾਂ ਤੁਹਾਨੂੰ ਦੱਸਦੇ ਹਾਂ ਜੀ ਅਠਾਰਾਂ ਇੰਚ ਛਾਤੀ ਦੇ ਨਾਪ ਦੇ ਹਿਸਾਬ ਨਾਲ, ਅਠਾਰਾਂ ਇੰਚ ਛਾਤੀ ਦੇ ਨਾਪ ਦੇ ਹਿਸਾਬ ਨਾਲ ਪਲੇਟਾਂ ਕਿਵੇਂ ਪੈਂਦੀਆਂ। ਆਪਾਂ ਤੁਹਾਨੂੰ ਸਾਰੇ ਨਾਪ ਦੀ ਜਾਣਕਾਰੀ ਦੇਵਾਂਗੇ ਜੀ, ਕਿਹੜੇ ਕਿਹੜੇ ਨਾਪ ਤੇ ਕਿਵੇਂ ਪਲੇਟਾਂ ਪੈਂਦੀਆਂ। ਇਹ ਆਪਾਂ ਹੁਣ ਲੈ ਰਹੇ ਹਾਂ ਤੀਰਾ, ਤੀਰਾ ਆਪਾਂ ਲੈ ਲਿਆ ਜੀ ਇੱਥੇ ਛੇ ਇੰਚ। ਗਲਾ ਮੇਰੀ ਸਾਈਡ ਆ ਤੇ ਮੋਢਾ ਤੁਹਾਡੀ ਸਾਈਡ ਆ ਜੀ। ਇਸ ਸਾਈਡ ਮੋਢਾ, ਇਸ ਸਾਈਡ ਗਲਾ। ਉੱਪਰੋਂ ਆਪਾਂ ਲਵਾਂਗੇ ਸੱਤ ਇੰਚ। ਇਹਨੂੰ ਆਪਾਂ ਬਿਲਕੁਲ ਸਿੱਧਾ ਕਰ ਲਾਂਗੇ ਜੀ, ਇਸ ਤਰ੍ਹਾਂ ਡੱਬਾ ਬਣਾ ਲਾਂਗੇ। ਛੇ ਇੰਚ ਉੱਪਰੋਂ, ਸੱਤ ਇੰਚ ਇੱਥੋਂ ਆਪਾਂ ਮੋ ਬਣਾ ਲਾਂਗੇ ਡੱਬਾ। ਬਾਕਸ ਬਣ ਗਿਆ ਜੀ ਸਿੱਧਾ। ਇਹ ਇਹ ਬਣਾਉਣਾ ਬਹੁਤ ਜ਼ਰੂਰੀ ਹੈ ਕੱਪ ਪਲੇਟਾਂ ਦੇ ਵਿੱਚ ਜੀ। ਹੁਣ ਆਪਾਂ ਇੱਥੋਂ ਛਾਤੀ ਦਾ ਨਾਪ ਲਵਾਂਗੇ। ਅਠਾਰਾਂ ਇੰਚ ਛਾਤੀ ਦੇ ਹਿਸਾਬ ਨਾਲ ਦੱਸ ਰਹੇ ਹਾਂ ਤੁਹਾਨੂੰ, ਅਠਾਰਾਂ ਇੰਚ ਛਾਤੀ ਦਾ ਨਾਪ ਹੈ। ਹੁਣ ਆਪਾਂ ਇਸ ਤੋਂ ਬੈਕ ਸਾਈਡ ਤੇ ਆਪਾਂ ਇਹਦਾ ਵੀ ਦੱਸ ਰਹੇ ਹਾਂ ਕਿ ਬੈਕ ਸਾਈਡ ਦੀ ਕਟਾਈ ਕਿਵੇਂ ਪੈਂਦੀ ਹੈ। ਆ ਵੇਖੋ ਛਾਤੀ ਦਾ ਨਾਪ ਤੇ ਆਹ ਬਾਕਸ ਹੈ ਜਿਹੜਾ, ਆਹ ਵਾਲਾ ਬਾਕਸ ਦੀ ਚੁੰਡ ਤੇ ਛਾਤੀ ਦਾ ਨਾਪ, ਇਹਨੂੰ ਤੁਸੀਂ ਐ ਸੈਂਟਰ ਕਰ ਲਓ, ਇਹਦਾ ਬਿਲਕੁਲ ਅੱਧ ਕਰ ਲਓ ਜੀ। ਕਰਕੇ ਇੱਥੇ ਤੁਸੀਂ ਲਾਓ ਨਿਸ਼ਾਨੀ। ਇਸ ਨਿਸ਼ਾਨੀ ਨੂੰ ਤੁਸੀਂ ਇਹਦੇ ਨਾਲ ਮਿਲਾ ਲਓ। ਆਹ ਦੇਖੋ, ਇਹਦੇ ਨਾਲ ਇਸ ਤਰ੍ਹਾਂ ਮਿਲਾ ਲਓ। ਇਸ ਤਰ੍ਹਾਂ ਇੱਥੋਂ ਤੁਸੀਂ ਐ ਗਲ ਗਲਾਈ ਪਾ ਦਿਓ ਜੀ ਇਸ ਤਰ੍ਹਾਂ। ਇਹ ਆਪਣੀ ਬੈਕ ਦੀ, ਇਹ ਆਪਣੇ ਬੈਕ ਪੱਲੇ ਦੀ ਗਲਾਈ ਹੋ ਗਈ ਜੀ ਆਹ ਵਾਲੀ। ਹੁਣ ਆਪਾਂ ਇਸ ਤੋਂ ਫਰੰਟ ਪੱਲੇ ਦੀ ਗਲਾਈ ਕਿਵੇਂ ਪਾਵਾਂਗੇ? ਆਹ ਦੇਖੋ, ਇਹਨਾਂ ਦੋਨਾਂ ਦਾ ਸਪੇਸ ਪੈ ਹੋ ਗਿਆ ਜੀ ਆਪਣਾ ਦੋ ਇੰਚ ਦਾ, ਦੋ ਇੰਚ ਦਾ। ਇੱਕ ਇੰਚ ਤੇ ਰੱਖ ਕੇ, ਇੱਕ ਇੰਚ ਤੇ ਰੱਖ ਕੇ ਆਪਾਂ ਇਸ ਤਰ੍ਹਾਂ ਇਹ ਫਰੰਟ ਪੱਲੇ ਦੀ ਗਲਾਈ ਕਟਾਈ ਪਾ ਦਿੱਤੀ। ਆਹ ਦੇਖੋ, ਆਹ ਫਰੰਟ ਦੀ ਗਲਾਈ ਹੋ ਗਈ, ਆਹ ਬੈਕ ਦੀ ਗਲਾਈ ਹੋ ਗਈ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਕੱਪ ਪਲੇਟਾਂ ਪਾਉਣੀਆਂ। ਜਿਹੜੀਆਂ ਕੱਪ ਪਲੇਟਾਂ ਪਾਉਣ, ਜਿਵੇਂ ਹੁਣ ਤੁਸੀਂ ਪਾਉਂਗੇ ਸੋਲਾਂ, ਸੋਲਾਂ ਤੇ ਸਤਾਰਾਂ ਇੰਚ, ਇੱਥੋਂ ਸੋਲਾਂ ਤੇ ਸਤਾਰਾਂ ਇੰਚ ਜਿਹੜਾ ਛਾਤੀ ਦਾ ਨਾਪ ਹੁੰਦਾ ਜੀ, ਉਸ ਤੇ ਪਲੇਟ ਪਊਗੀ ਤੁਹਾਡੀ ਇਹ ਗਿਆਰਾਂ ਇੰਚ ਤੇ। ਜਿਹੜੀ ਆਹ ਪਲੇਟ ਪਾਉਂਗੇ ਇਹ ਗਿਆਰਾਂ ਇੰਚ ਤੇ ਪਊਗੀ। ਜੇ ਤੁਸੀਂ ਪਾ ਜੇ ਤੁਸੀਂ ਇਹ ਛਾਤੀ ਲੈ ਰਹੇ ਹੋ ਅਠਾਰਾਂ ਤੇ ਉੱਨੀ, ਅਠਾਰਾਂ ਤੇ ਉੱਨੀ, ਇਹ ਕਮੀਜ਼ ਫੋਲਡ ਕਰਕੇ ਦੱਸ ਰਹੇ ਹਾਂ ਜੀ, ਜਿਹੜੇ ਹਿਸਾਬ ਆਪਾਂ ਗਲਾ ਕੱਟਦੇ ਹਾਂ ਉਸ ਹਿਸਾਬ ਇਸ ਤਰ੍ਹਾਂ ਇਹ ਪਊਗੀ ਤੁਹਾਡੀ ਬਾਰਾਂ ਇੰਚ ਤੇ। ਜੇ ਤੁਸੀਂ ਇੱਥੋਂ ਇਹ ਛਾਤੀ ਦਾ ਨਾਪ ਆਪਣਾ ਵੀਹ ਤੇ ਇੱਕੀ ਇੰਚ, ਫਿਰ ਇਹ ਪਊਗੀ ਜੀ ਸਾਢੇ ਬਾਰਾਂ ਤੇ। ਜੇ ਉਦੋਂ ਜ਼ਿਆਦਾ ਹੈ, ਬਾਈ ਹੈ, ਤੇਈ ਹੈ, ਫਿਰ ਇਹ ਤੇਰਾਂ ਇੰਚ ਤੇ ਜਾ ਕੇ ਪਲੋਈ ਖੜ੍ਹ ਜੂ, ਉਸ ਤੋਂ ਵੱਧ ਨਹੀਂ ਪੈਂਦੀ ਜੀ।
ਪਲੇਟ ਲਾ ਕੇ ਦੱਸਦੀ ਹਾਂ ਜੀ।
ਆਹ ਨਾਪ ਹੈ ਇਹਦਾ। ਆਹ ਦੇਖੋ, ਆਹ ਵਾਲੀ ਇਹ ਆਪਾਂ ਲਾਵਾਂਗੇ ਜੀ ਗਿਆਰਾਂ ਇੰਚ ਤੇ। ਇਧਰੋਂ ਆਪਾਂ ਰੱਖਾਂਗੇ ਜੀ ਇਹ ਤਿੰਨ ਇੰਚ, ਤਿੰਨ ਇੰਚ। ਇਹ ਤਿੰਨ ਇੰਚ ਆਪਾਂ ਕਿਉਂ ਰੱਖਦੇ ਆਂ? ਇਹ ਇਹ ਜਿਨ੍ਹਾਂ ਦਾ ਪੇਟ ਹੈ ਨਹੀਂ ਜੀ, ਥੋੜ੍ਹਾ ਮੋਟਾਪਾ ਹੈ ਨਹੀਂ, ਪੇਟ ਬਿਲਕੁਲ ਨਹੀਂ ਗਾ, ਤੇ ਉਹਨਾਂ ਦੀ ਤਾਂ ਰੱਖਦੇ ਹਾਂ ਆਪਾਂ ਛੇ, ਇਹ ਤਿੰਨ ਇੰਚ ਵਿਚਾਲੇ ਛੇ ਇੰਚ ਦਾ ਗੈਪ, ਤੇ ਛੇ ਇੰਚ ਆਪਾਂ ਰੱਖਾਂਗੇ ਜੀ ਇਹ। ਜੇ ਤਾਂ ਆਪਾਂ ਲੰਬੇ ਆ ਤੇ ਪਤਲੇ ਆ ਫਿਰ ਤਾਂ ਆਪਾਂ ਰੱਖਾਂਗੇ ਸਾਢੇ ਛੇ ਤੇ, ਜੇ ਆਪਣਾ ਪੇਟ ਭਾਰੀ ਹੈ ਤਾਂ ਫਿਰ ਆਪਾਂ ਇਹ ਰੱਖ ਦਿਆਂਗੇ ਜੀ ਛੇ ਇੰਚ ਤੇ ਇਹਦੀ ਲੰਬਾਈ। ਇਹਦੀ ਚੌੜਾਈ ਫਿਰ ਵੱਧ ਜੂਗੀ, ਜਿਵੇਂ ਜਿਵੇਂ ਆਪਣਾ ਪੇਟ ਭਾਰੀ ਹੈ ਤੇ ਇਹਦੀ ਚੌੜਾਈ ਫਿਰ ਸਾਢੇ ਤਿੰਨ ਸੱਤ ਇੰਚ ਹੋ ਜਾਊਗਾ। ਵਿਚਾਲੋਂ ਇੱਥੋਂ ਆਪਾਂ ਸਾਢੇ ਤਿੰਨ ਲਵਾਂਗੇ, ਜੇ ਪੇਟ ਭਾਰੀ ਹੈ ਤਾਂ ਆਪਾਂ ਇਹ ਸਾਢੇ ਤਿੰਨ ਲਵਾਂਗੇ, ਜੇ ਪੇਟ ਹੈ ਨਹੀਂ ਬਿਲਕੁਲ ਨਹੀਂ ਫਿਰ ਆਪਾਂ ਇਹ ਤਿੰਨ ਤੇ ਲੈ ਕੇ ਇਹ ਆਪਾਂ ਰੱਖਾਂਗੇ ਜੀ ਛੇ ਇੰਚ, ਤੇ ਜੇ ਆਪਾਂ ਲੰਬੇ ਆ ਪਤਲੇ ਆ ਫਿਰ ਆਪਾਂ ਸਾਢੇ ਛੇ ਤੇ ਰੱਖ ਲਾਂਗੇ ਇਹ ਨਾਪ। ਇਹ ਪਲੋਈ ਇਸ ਤਰ੍ਹਾਂ, ਇਹ ਪਲੇਟ ਇਸ ਤਰ੍ਹਾਂ ਪੈਂਦੀ ਹੈ ਲੰਬੀ ਜੀ, ਇਹ ਤੁਹਾਨੂੰ ਸਮਝ ਆਈ ਗਈ ਹੋਣੀ ਹੈ। ਉੱਪਰੋਂ ਗਿਆਰਾਂ, ਆ ਦੇਖੋ ਉੱਪਰੋਂ ਬਿਲਕੁਲ ਗਿਆਰਾਂ, ਉਸ ਤੋਂ ਬਾਅਦ ਛੇ ਇੰਚ। ਜੇ ਤੁਸੀਂ ਪਤਲੇ ਹੋ ਤਾਂ ਸਾਢੇ ਛੇ ਰੱਖ ਲਓ, ਜੇ ਥੋੜ੍ਹਾ ਜਿਹਾ ਤੁਸੀਂ ਹੈਵੀ ਹੈ ਤਾਂ ਛੇ ਇੰਚ ਰੱਖ ਲਓ। ਆਹ ਵਾਲੀ ਪਲੇਟ ਜਿਹੜੀ ਤੁਸੀਂ ਹੁਣ ਆਹ ਪਰ ਆਹ ਪਲੇਟ ਪਾਉਂਦੇ ਆ, ਜਿਹੜੀ ਆਪਾਂ ਇੱਥੋਂ ਪਾਵਾਂਗੇ ਕਮਰ ਤੋਂ, ਇਹ ਲਵਾਂਗੇ ਸੱਤ ਇੰਚ। ਕਮਰ ਤੋਂ ਹਮੇਸ਼ਾ ਆਪਾਂ ਸੱਤ ਇੰਚ ਲੈਣੀ ਹੈ। ਐਸ ਤੋਂ ਲੈ ਕੇ ਆਪਾਂ ਜਦੋਂ ਇਹਨੂੰ ਬਿਲਕੁਲ ਸਿੱਧੇ ਰੱਖ ਲੈਣਾ, ਜਿਹੜੀ ਆਪਾਂ ਲੰਬੀ ਪਲੇਟ ਪਾਈ ਹੈ ਨਾ, ਇਸ ਨੂੰ ਲੈ ਕੇ ਆਹ ਵਾਲੀ ਪਲੇਟ ਬਿਲਕੁਲ ਸਿੱਧੀ ਰੱਖ ਲੈਣਾ। ਇਸ ਤੋਂ ਲਵਾਂਗੇ ਜੀ ਆਪਾਂ ਡੇਢ ਇੰਚ, ਇਸ ਤੋਂ ਪਾਵਾਂਗੇ ਆਪਾਂ ਡੇਢ ਇੰਚ ਮਾਰਜਨ, ਡੇਢ ਇੰਚ ਲੈ ਕੇ ਇਸ ਤੋਂ ਆਪਾਂ ਸਿੱਧੀ ਨਿਸ਼ਾਨੀ ਲਾ ਦਿਆਂਗੇ। ਇਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਡੇਢ ਆਪਾਂ ਕਿਵੇਂ ਲਿਆ। ਉੱਪਰ ਜਿਹੜਾ ਹੁਣ ਆਪਾਂ ਇਹ ਬਾਕਸ ਬਣਾਇਆ ਸੀ, ਇਹ ਵਾਲਾ ਜਿਹੜਾ ਬਾਕਸ ਬਣਾਇਆ, ਇਸ ਤੋਂ ਆਪਾਂ ਫੇਰ ਇਹਨੂੰ ਐਸ ਪਲੋਈ ਤੇ ਥੋੜ੍ਹਾ ਜਿਹਾ ਅੰਦਰ ਨੂੰ ਕਰਕੇ ਰੱਖਾਂਗੇ। ਜਿਹੜੀ ਆਪਾਂ ਆਹ ਪਲੇਟ ਲਈ ਹੈ ਨਾ ਲੰਬੀ, ਇਸ ਤੋਂ ਹਲਕਾ ਜਿਹਾ ਅੰਦਰ ਕਰਕੇ ਰੱਖਾਂਗੇ ਜੀ। ਇੱਥੇ ਫੇਰ ਆਪਾਂ ਲਾਵਾਂਗੇ ਡੇਢ ਇੰਚ, ਡੇਢ ਇੰਚ ਲਾ ਕੇ ਬਿਲਕੁਲ ਕੋਰਨਰ ਦੇ ਵਿੱਚ ਲੈ ਜਾਂਗੇ। ਆਹ ਵੇਖੋ, ਇਹ ਤਿੰਨੇ ਪਲੇਟਾਂ ਦਾ ਆਪਸ 'ਚ ਸਪੇਸ ਡੇਢ ਡੇਢ ਇੰਚ, ਡੇਢ ਇਹਦਾ, ਡੇਢ ਇਹਦਾ, ਡੇਢ ਇਹਦਾ, ਇਹ ਤਿੰਨਾਂ ਦਾ ਆਪਸ 'ਚ ਡੇਢ ਡੇਢ ਇੰਚ ਰਵੇ। ਇਹ ਨਹੀਂ ਹੈਗਾ ਵੀ ਆਹ ਇਹਦੇ ਨੇੜੇ ਹੋ ਜੇ ਜਾਂ ਆਹ ਇਹਦੇ ਨੇੜੇ ਜਾਂ ਆਹ ਇਹਦੇ ਨੇੜੇ, ਨਹੀਂ, ਇਹ ਤਿੰਨਾਂ ਦਾ ਆਪਸ ਦੇ ਵਿੱਚ ਡੇਢ ਡੇਢ ਇੰਚ ਦਾ ਫਰਕ ਹੁੰਦਾ। ਡੇਢ ਇੰਚ ਆਪਾਂ ਇਹਦਾ ਨਾਪ ਕਿਹੜੇ ਰੱਖਦੇ ਹਾਂ ਆਪਾਂ, ਕਿਹੜੇ ਸਾਈਜ਼ ਦੇ ਉੱਤੇ, ਉਹ ਆਪਾਂ ਰੱਖਦੇ ਹਾਂ ਜੀ ਪੰਦਰਾਂ, ਸੋਲਾਂ ਤੇ ਸਤਾਰਾਂ ਤੇ ਅਠਾਰਾਂ। ਪੰਦਰਾਂ, ਸੋਲਾਂ, ਸਤਾਰਾਂ ਤੇ ਆਪਾਂ ਡੇਢ ਰੱਖ ਲੈਂਦੇ ਹਾਂ, ਅਠਾਰਾਂ, ਉੱਨੀ ਤੇ ਉੱਨੀ ਤੇ ਆਪਾਂ ਆ ਕੇ ਇਹ ਪੌਣੇ ਦੋ ਰੱਖ ਲੈਂਦੇ ਹਾਂ। ਅਠਾਰਾਂ, ਉੱਨੀ ਤੇ ਪੌਣੇ ਦੋ ਜੀ।
ਪੌਣੇ ਦੋ ਤੇ ਪੰਦਰਾਂ, ਸੋਲਾਂ, ਸਤਾਰਾਂ ਤੇ ਇਹ ਰੱਖਾਂਗੇ ਜੀ ਆਪਾਂ ਡੇਢ ਇੰਚ। ਉਸ ਤੋਂ ਬਾਅਦ ਜਿਵੇਂ ਵੀਹ ਹੈ, ਇੱਕੀ, ਬਾਈ, ਇਸ ਤੇ ਜੀ ਦੋ ਇੰਚ ਤੇ ਬਾਈ, ਤੇਈ, ਚੌਵੀ, ਜਿਵੇਂ ਜਿਵੇਂ ਆਪਣਾ ਵਧੀ ਜਾਂਦਾ ਸਾਈਜ਼, ਉਸ ਤੇ ਆਪਾਂ ਢਾਈ ਇੰਚ ਵੀ ਰੱਖ ਸਕਦੇ ਹਾਂ। ਢਾਈ ਇੰਚ ਤੀਕ ਇਹ ਆਪਣਾ ਆਹ ਗੈਪ ਰਹੂਗਾ। ਇਹ ਹੁਣ ਆਪਾਂ ਜਿਹੜਾ ਸੂਟ ਦੀ ਇਹ ਕਟਿੰਗ ਕਰ ਰਹੇ ਹਾਂ, ਇਹ ਆਪਾਂ ਕਰ ਰਹੇ ਹਾਂ ਜੀ ਅਠਾਰਾਂ ਇੰਚ ਦੇ ਹਿਸਾਬ ਨਾਲ। ਦੇਖੋ, ਇਹ ਆਪਾਂ ਅਠਾਰਾਂ ਇੰਚ ਦੇ ਹਿਸਾਬ ਨਾਲ ਕਰੀਏ, ਇਹ ਤੇ ਆਪਾਂ ਡੇਢ ਇੰਚ ਰੱਖ ਲਿਆ। ਜੇ ਥੋੜਾ ਲੇਡੀ ਦਾ ਸੂਟ ਹੁੰਦਾ ਤਾਂ ਆਪਾਂ ਇਹਨੂੰ ਡੇਢ ਤੋਂ ਪੌਣੇ ਦੋ ਵੀ ਰੱਖ ਲੈਂਦੇ ਤਾਂ ਕੋਈ ਫਰਕ ਨਹੀਂ ਪੈਂਦਾ। ਅਸੀਂ ਡੇਢ ਵੀ ਰੱਖ ਸਕਦੇ ਹਾਂ, ਤੁਸੀਂ ਪੌਣੇ ਦੋ ਰੱਖ ਲੈਂਦੇ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਬਾਕੀ ਡੇਢ ਤੇ ਵੀ ਤੁਹਾਡੀ ਫਿਟਿੰਗ ਵਧੀਆ ਆਊਗੀ, ਇਹ ਬਹੁਤ ਵਧੀਆ ਪ੍ਰੋਪਰ ਫਿਟਿੰਗ ਆਊਗੀ ਇਹਦੀ। ਤੇ ਆਹ ਦੇਖੋ ਜੀ, ਆਹ ਇਸ ਤਰ੍ਹਾਂ ਕਮਰ ਦਾ ਹੋ ਗਿਆ। ਮੈਂ ਤੁਹਾਨੂੰ ਦੁਬਾਰਾ ਫੇਰ ਦੱਸ ਦਿੰਦੀ ਹਾਂ, ਮੈਂ ਵਿੱਚ ਤੁਹਾਨੂੰ ਮੋਢੇ ਦਾ ਵੀ ਦੱਸਤਾ ਵੀ ਜੇ ਤੁਹਾਨੂੰ ਮੋਢੇ ਦੀ ਕਾਟ ਨਹੀਂ ਪਾਉਣੀ ਆਉਂਦੀ ਤਾਂ ਤੁਸੀਂ ਇਸ ਤਰ੍ਹਾਂ ਕਰਕੇ ਪਿਛਲੇ ਮੋਢੇ ਦੀ ਕਾਟ ਨੌ ਅਠਾਰਾਂ ਇੰਚ ਛਾਤੀ ਦਾ ਲਿਆ ਜੀ ਆਪਾਂ, ਆਹ ਅਠਾਰਾਂ ਇੰਚ ਛਾਤੀ ਦਾ ਨਾਪ ਆਪਣੇ ਕੋਲ, ਤੇ ਛੇ ਇੰਚ ਆਪਾਂ ਇਹਦਾ ਤੀਰਾ ਲਿਆ ਜੀ। ਤੀਰਾ ਲਿਆ, ਤੀਰੇ ਤੇ ਗਲੇ ਦੀ ਵੀਡੀਓ ਅਸੀਂ ਤੁਹਾਡੇ ਨਾਲ ਫੇਰ ਕਦੇ ਸ਼ੇਅਰ ਕਰਾਂਗੇ ਕਿ ਤੀਰਾ ਕਿਵੇਂ ਲਈਦਾ, ਗਲਾ ਕਿਵੇਂ ਲਈਦਾ। ਮੁੜ ਕੇ ਆਪਾਂ ਇਹਨੂੰ ਇੱਕ ਬਾਕਸ ਬਣਾ ਲੈਣਾ ਜੀ। ਬਾਕਸ ਬਣਾਉਣਾ, ਪਲੇਟ ਕੱਪ ਪਲੇਟਾਂ ਲਈ ਇਹ ਬਾਕਸ ਬਣਾਉਣਾ ਬਹੁਤ ਜ਼ਰੂਰੀ ਆ। ਬਾਕਸ ਜ਼ਰੂਰ ਬਣਾਇਓ ਜੀ, ਫਿਰ ਤੁਸੀਂ ਇਹ ਕੱਪ ਪਲੇਟਾਂ ਤੁਹਾਡੇ ਸਹੀ ਪੈਣਗੀਆਂ। ਜਿਹੜਾ ਕੱਪ ਬਾਕਸ ਤੇ ਆਪਾਂ ਜਿਹੜਾ ਛਾਤੀ ਦਾ ਨਾਪ ਆ, ਆਪਾਂ ਛਾਤੀ ਦਾ ਨਾਪ ਲਿਆ, ਇਹ ਆਪਣੇ ਬਾਕਸ ਹੈ। ਅਠਾਰਾਂ ਇੰਚ ਆਪਾਂ ਛਾਤੀ ਦਾ ਨਾਪ ਲਿਆ, ਇਹ ਬਾਕਸ ਇਹਨਾਂ ਦਾ ਬਿਲਕੁਲ ਸੈਂਟਰ ਕਰ ਲੈਣਾ ਇਹ ਦੋਨਾਂ ਚੀਜ਼ਾਂ ਦਾ ਤੁਸੀਂ ਇਸ ਤਰ੍ਹਾਂ। ਸੈਂਟਰ ਹੋ ਗਿਆ ਨਾ ਜੀ, ਇਹ ਇੱਥੇ ਇਸ ਤਰ੍ਹਾਂ ਚੱਕ ਕੇ ਇੰਚੀ ਟੇਪ ਨੂੰ ਮੁੜ ਕੇ ਤੁਸੀਂ ਇਹਦੇ ਵਿੱਚ ਇੱਕ ਨਿਸ਼ਾਨ ਲਾਇਓ। ਨਿਸ਼ਾਨ ਤੋਂ ਸਿੱਧਾ ਤੁਸੀਂ ਉੱਪਰ ਤੀਕ ਫੇਰ ਨਿਸ਼ਾਨ ਲਾ ਦਿਓ, ਬਿਲਕੁਲ ਆਪਣੇ ਤੀਰੇ ਨਾਲ ਮਿਲਾ ਦਿਓ। ਉਸ ਤੋਂ ਬਾਅਦ ਇਹਦੇ ਇਹਦੇ ਵਿੱਚ ਇੱਥੇ ਥੋ ਹਲਕੀ ਜਿਹੀ ਤੁਸੀਂ ਐਂ ਗਲਾਈ ਪਾ ਦਿਓ, ਹਲਕੀ ਜਿਹੀ ਤੁਸੀਂ ਐਂ ਗਲਾਈ ਪਾ ਦਿਓ। ਇਹ ਤੁਹਾਡੀ ਗਲਾਈ ਬਹੁਤ ਵਧੀਆ ਪੂਰੀ ਪਰਫੈਕਟ ਪਊਗੀ, ਕੋਈ ਗੁੰਜਾਇਸ਼ ਹੀ ਨਹੀਂ ਕੋਈ ਤੁਹਾਡੀ ਗਲਾਈ ਗਲਤ। ਮੁੜ ਕੇ ਜਿਹੜਾ ਇਹਨਾਂ ਦੋਨਾਂ ਦੇ ਵਿੱਚ ਆਪਸ 'ਚ ਸਪੇਸ ਰਹਿ ਗਿਆ, ਦੋ ਇੰਚ ਦਾ ਸਪੇਸ ਤਾਂ ਘੱਟ ਤੋਂ ਘੱਟ ਇਹਨਾਂ ਦੇ ਵਿੱਚ ਰਹੂਗਾ ਹੀ ਜੀ। ਦੋ ਇੰਚ ਦਾ ਰਹਿ ਗਿਆ, ਉਹਦਾ ਸੈਂਟਰ ਕਰ ਲਿਓ, ਇੱਕ ਇੰਚ ਕਰ ਲਿਓ ਉਹਨੂੰ। ਇੱਕ ਇੰਚ ਕਰਕੇ ਤੁਸੀਂ ਅੱਗੋਂ ਫਰੰਟ ਦੀ ਪਾ ਦਿਓ ਕਾਟ। ਇਹ ਇੱਕ ਤੇ ਇੱਕ ਇੱਥੇ ਫਰੰਟ ਤੇ ਮੈਂ ਤੁਹਾਨੂੰ ਇਹ ਗੱਲ ਜ਼ਰੂਰੀ ਦੱਸ ਦੇਣੀ ਹੈ ਵੀ ਆਹ ਜਿਹੜਾ ਆਪਾਂ ਇੱਥੋਂ ਲੈਂਦੇ ਹਾਂ ਸਾਹਮਣਾ, ਇਹ ਤੁਹਾਡਾ ਸਾਹਮਣਾ ਲੈਣਾ ਬਹੁਤ ਜ਼ਰੂਰੀ ਹੈ। ਇਹ ਹਰੇਕ ਨਾਪ 'ਚ ਲਿਆ ਕਰੋ ਜੀ। ਇਹ ਐਂ ਹੁੰਦਾ ਕਈਆਂ ਦਾ ਵੱਧ ਜਾਂਦਾ, ਕਈਆਂ ਦਾ ਘੱਟ ਵੀ ਜਾਂਦਾ, ਇਸ ਤਰ੍ਹਾਂ ਹੁੰਦਾ। ਜੇ ਇੱਥੇ ਆਪਣਾ ਸਾਹਮਣਾ ਜ਼ਿਆਦੇ ਹੋਇਆ ਤੇ ਆਪਾਂ ਇਹ ਘੱਟ ਐ ਹਿਸਾਬ ਘੱਟ ਕੱਟ ਲਿਆ ਤੇ ਫਿਰ ਇਹਦਾ ਕੋਈ ਹੱਲ ਨਹੀਂ, ਸੂਟ ਖਰਾਬ ਹੋ ਜਾਂਦਾ, ਇੱਥੇ ਜੋੜ ਲਾਉਣਾ ਪਊ, ਮੁੜ ਕੇ ਉਹ ਜਿਹੀ ਗੱਲ ਨਹੀਂ ਬਣਦੀ। ਇਹ ਤੁਸੀਂ ਚੀਜ਼ ਦਾ ਖਿਆਲ ਕਰਿਆ ਕਰੋ। ਸਾਹਮਣਾ ਆਪਣਾ ਰਹਿੰਦਾ ਜੀ ਸਾਢੇ ਚਾਰ ਤੇ ਪੰਜ ਇੰਚ ਦੇ ਵਿੱਚ ਵਿੱਚ, ਪੰਜ ਇੰਚ ਵੀ ਰੱਖ ਸਕਦੇ, ਸਾਢੇ ਚਾਰ ਤੇ ਆ ਕੇ ਵੀ ਤੁਸੀਂ ਪਤਾ ਕਰ, ਇੱਥੇ ਆ ਕੇ ਆਪਣਾ ਸਾਹਮਣਾ ਰਹਿੰਦਾ। ਤੇ ਇਹਦੇ ਨਾਲ ਫਿਰ ਸੂਟ ਦੀ ਖਿੱਚ ਨਹੀਂ ਪੈਂਦੀ ਕਿ ਕਈ ਵਾਰ ਆਪਣਾ ਅੱਗੋਂ ਅਗਲੇ ਹਿੱਸੇ ਦਾ ਸੂਟ ਖਿੱਚਿਆ ਜਾਂਦਾ, ਇਹਦੇ ਲਈ ਸਾਹਮਣਾ ਰੱਖਣਾ ਜ਼ਰੂਰੀ ਹੈ। ਇਹ ਚੀਜ਼ਾਂ ਦੱਸਤੀਆਂ ਤੁਹਾਨੂੰ, ਕੱਪ ਪਲੇਟਾਂ ਬਾਰੇ ਮੈਂ ਚੰਗੀ ਤਰ੍ਹਾਂ ਦੱਸਤਾ। ਆ ਵੇਖੋ, ਉੱਪਰੋਂ ਲੈ ਕੇ ਦੁਬਾਰਾ ਫਿਰ ਮੈਂ ਰਿਪੀਟ ਕਰ ਦਿੰਦੀ ਹਾਂ। ਗਿਆਰਾਂ ਇੰਚ ਤੇ ਆਪਾਂ ਆਹ ਪਲੇਟ ਰੱਖੀ ਆ, ਜੇ ਤੁਸੀਂ ਪਤਲੇ ਹੋ, ਪੇਟ ਨਹੀਂ ਹੈ, ਤਾਂ ਤੁਸੀਂ ਆਹ ਪਲੇਟ ਸਾਢੇ ਛੇ ਤੇ ਲੈ ਜਾਓ। ਜੇ ਤੁਸੀਂ ਭਾਰੇ ਹੋ ਤੇ ਪਲੇਟ ਛੇ ਤੇ ਰਹਿ ਜੂਗੀ। ਜੇ ਤੁਸੀਂ ਜ਼ਿਆਦਾ ਲੰਬੇ ਹੋ ਤਾਂ ਸੱਤ ਤੀਕ ਪਲੇਟ ਜਾ ਵੜਦੀ ਹੈ ਜੀ, ਕੋਈ ਦਿੱਕਤ ਨਹੀਂ। ਐ ਐਵੇਂ ਆਹ ਤਰ੍ਹਾਂ ਜੇ ਤੁਸੀਂ ਪਤਲੇ ਹੋ ਤੇ ਛੇ ਇੰਚ ਤੇ ਰੱਖ ਲਿਓ, ਜੇ ਤੁਸੀਂ ਹੈਵੀ ਹੋ, ਥੋੜ੍ਹੇ ਜਿਹੇ ਭਾਰੇ ਹੋ, ਤਾਂ ਇਹ ਸਾਢੇ ਤਿੰਨ ਤੇ ਰੱਖ ਲਿਓ, ਆਹ ਵਿਚਾਲੜਾ ਸਪੇਸ। ਤੇ ਇਹਨਾਂ ਦਾ ਜਿਵੇਂ ਤੁਸੀਂ ਇਹਨੂੰ ਪੰਦਰਾਂ, ਸੋਲਾਂ, ਸਤਾਰਾਂ ਨਾਪ ਹੈ ਤਾਂ ਡੇਢ ਡੇਢ ਇੰਚ ਤੇ ਰੱਖਣਾ, ਜੇ ਅਠਾਰਾਂ ਉੱਨੀ ਤੇ ਵਗ ਗਿਆ ਤੇ ਪੌਣੇ ਦੋ ਤੇ ਰਹਿ ਜਾਊਗਾ, ਤੇ ਉਸ ਤੋਂ ਬਾਅਦ ਇਹ ਦੋ ਤੇ, ਢਾਈ ਤੇ, ਪੌਣੇ ਤਿੰਨ ਤੀਕ ਆਹ ਜਾਊਗਾ ਜੀ। ਜਿਹੜਾ ਇਹਨਾਂ ਦਾ ਆਪਸ ਦਾ ਫਰਕ ਹੈ, ਸਪੇਸ ਹੈ ਇਹਨਾਂ ਦਾ, ਪੌਣੇ ਤਿੰਨ ਤੀਕ ਜਾਊਗਾ। ਜਿਹੜਾ ਆਪਾਂ ਆਹ ਇੱਥੇ ਬਾਕਸ ਬਣਾਇਆ ਸੀ, ਇਸ ਤੋਂ ਲੈ ਕੇ ਉੱਪਰਲੀ ਪਲੇਟ ਦੀ ਨਿਸ਼ਾਨੀ ਲਾ ਲਓ ਇਸ ਤਰ੍ਹਾਂ, ਇਹਦੇ ਨਾਲੋਂ ਇਹ ਡੇਢ ਇੰਚ ਹੋਵੇ। ਜਿਹੜਾ ਸੱਤ ਇੰਚ ਤੇ ਆਪਾਂ ਇੱਧਰ ਨਿਸ਼ਾਨ ਲਾਇਆ ਸੀ, ਇਸ ਤੋਂ ਲੈ ਕੇ ਇਸ ਨਿਸ਼ਾਨ ਦੇ ਬਿਲਕੁਲ ਸਾਹਮਣੇ ਰੱਖ ਕੇ ਇੱਥੇ ਇੱਧਰੋਂ ਤੁਸੀਂ ਇੱਥੇ ਡੇਢ ਇੰਚ ਛੱਡ ਕੇ ਇੱਥੇ ਫੇਰ ਨਿਸ਼ਾਨੀ ਲਾ ਲਓ। ਉਸ ਤੋਂ ਬਾਅਦ ਤੁਸੀਂ ਇਹਨੂੰ ਵੀ ਮਿਣੋ ਜੀ ਵੀ ਇਹ ਵਾਕਈ ਡੇਢ ਇੰਚ ਹੈ। ਫਿਰ ਤੁਸੀਂ ਇਹਨੂੰ ਵੀ ਮਿਣੋ ਵੀ ਇਹ ਡੇਢ ਇੰਚ ਹੈ। ਫਿਰ ਇਹਨਾਂ ਦੋਨਾਂ ਨੂੰ ਆਪਸ 'ਚ ਵੀ ਮਿਣੋ ਵੀ ਡੇਢ ਇੰਚ ਹੈ। ਆਹ ਦੇਖੋ, ਇਸ ਤਰ੍ਹਾਂ ਇਹ ਬਿਲਕੁਲ ਐ ਇਸ ਤਰ੍ਹਾਂ ਐਂ ਬਣਨਾ ਚਾਹੀਦਾ। ਫਿਰ ਤੁਹਾਡੀਆਂ ਕੱਪ ਪਲੇਟਾਂ ਬਿਲਕੁਲ ਪੂਰੀਆਂ ਪਰਫੈਕਟ ਆਉਣਗੀਆਂ। ਆਹ ਇਸ ਤਰ੍ਹਾਂ ਤਿਕੋਣ ਤੁਸੀਂ ਦੇਖ ਲਓ ਵੀ ਤੁਹਾਡੇ ਆਹ ਟਰਾਇੰਗਲ ਬਣ ਰਿਹਾ, ਤਾਂ ਫਿਰ ਤੁਹਾਡੀਆਂ ਕੱਪ ਪਲੇਟਾਂ ਬਿਲਕੁਲ ਸਹੀ ਹੈ ਜੀ। ਤੇ ਆਹ ਜਿਹੜੀ ਇਸ ਪਲੇਟ ਦੇ, ਆਹ ਪਲੇਟ ਦਾ ਆਪਾਂ ਸੈਂਟਰ ਕਰ ਲੈਣਾ, ਇਸ ਵੱਡੀ ਪਲੇਟ ਦਾ ਸੈਂਟਰ ਕਰਕੇ, ਜਿਵੇਂ ਆਪਣੇ ਕੋਲ ਸਾਢੇ ਛੇ, ਸਵਾ ਤਿੰਨ ਸੈਂਟਰ ਹੋ ਗਿਆ ਜੀ। ਅੱਧਾ ਇੰਚ ਇਹਨੂੰ ਐਸ ਇੱਧਰੋਂ ਛੱਡ ਲਿਓ, ਅੱਧਾ ਇੰਚ ਐਸ ਸਾਈਡ ਛੱਡ ਕੇ ਇਹਨੂੰ ਬਿਲਕੁਲ ਇਸ ਤਰ੍ਹਾਂ ਗੋਲਾਈ 'ਚ ਪਾਇਓ ਜੀ। ਪਲੇਟ ਇਹ ਬਿਲਕੁਲ ਗੋਲਾਈ 'ਚ ਪਾਇਓ, ਕੋਣ ਨਾ ਇਹਦਾ ਜਮ੍ਹਾਂ ਵੀ ਬਣਨ ਦਿਓ ਕਿਤੇ ਵੀ। ਇਸ ਤਰ੍ਹਾਂ ਇਹ ਗੋਲਾਈ 'ਚ ਪਲੇਟ ਪਾਇਓ। ਜਿਹੜੀਆਂ ਆ ਇਹਨਾਂ ਦੇ ਦੋ ਦੋ ਸੂਤ ਛੱਡ ਲਿਓ, ਜਿਵੇਂ ਬਿਲਕੁਲ ਇੱਧਰੋਂ ਛੱਡ ਲਿਆ, ਦੋ ਸੂਤ ਇੱਧਰੋਂ ਲੈ ਕੇ, ਦੋ ਸੂਤ ਇੱਧਰੋਂ ਲੈ ਕੇ, ਇਹਨਾਂ ਨੂੰ ਇਸ ਤਰ੍ਹਾਂ ਗੋਲਾਈ 'ਚ ਆਹ ਪਲੇਟਾਂ ਐ ਪੈਣਗੀਆਂ ਜੀ। ਇਹ ਰੇਬ ਪੈਣਗੀਆਂ ਪਲੇਟਾਂ। ਤੇ ਜਿਹੜੀ ਆ ਇਸ ਇਸ ਪਲੇਟ ਦੇ ਉੱਤੇ ਦੋ ਸੂਤ ਇੱਧਰੋਂ ਛੱਡ ਲੈਣਾ, ਦੋ ਸੂਤ ਇੱਧਰੋਂ, ਇਸ ਪਲੇਟ ਨੂੰ ਵੀ ਐਂ ਪਾਇਓ। ਤੁਹਾਡੀਆਂ ਪਲੇਟਾਂ। ਜੇ ਤੁਹਾਨੂੰ ਮੇਰੀ ਵੀਡੀਓ ਤੋਂ ਤੋਂ ਮਾੜਾ ਮੋਟਾ ਕੁਛ ਵੀ ਸਿੱਖਣ ਨੂੰ ਮਿਲਦਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰੋ, ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਲੱਗੀ। ਜੇ ਕੋਈ ਕਿਸੇ ਚੀਜ਼ ਦੀ ਨਹੀਂ ਸਮਝ ਆਈ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦੇਣਾ ਤੇ ਮੈਂ ਦੁਬਾਰਾ ਫਿਰ ਇਸੇ ਟੌਪਿਕ ਤੇ ਫਿਰ ਵੀਡੀਓ ਬਣਾ ਦੂੰਗੀ ਜੀ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜੇ, ਮੇਰੀ ਵੀਡੀਓ ਦੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ।